ਅੱਜ ਦਾ ਦਿਨ ਬਹੁਤ ਹੀ ਭਾਗਾਂ ਵਾਲਾ ਚੜਿਆ, ਕਿਉਂਕਿ ਅੱਜ ਘਰ ਦੇ ਵਿੱਚ ਆਈਆਂ ਜੀ ਦੋ ਖੁਸ਼ੀਆਂ। ਇੱਕ ਤਾਂ ਸੰਧੂ ਸਾਹਿਬ ਜਿਹੜੀ ਕਿ ਲੈ ਕੇ ਆ ਰਹੇ ਹੈਗੇ ਆ, ਤੇ ਦੂਜੀ ਖੁਸ਼ੀ ਹੋਈ ਹੈ ਜੀ ਆਪਣੇ ਘਰ ਦੇ ਵਿੱਚ, ਤੇ ਤੁਹਾਨੂੰ ਦੋਵੇਂ ਖੁਸ਼ੀਆਂ ਦਿਖਾਵਾਂਗੇ। ਬਾਬੇ ਨਾਨਕ ਦੀ ਪੂਰੀ ਕਿਰਪਾ ਹੋਈ ਹੈਗੀ ਆ ਜੀ। ਤੇ ਹੱਥ 'ਚ ਮੇਰੇ ਆ ਜੀ ਤੇਲ ਦੀ ਸ਼ੀਸ਼ੀ। ਲਓ ਜੀ, ਸੰਧੂ ਸਾਹਿਬ ਆ ਗਏ ਆ ਤੇ ਮੈਂ ਵੀ ਕਾਫੀ ਟਾਈਮ ਦੀ ਵੇਟ ਕਰ ਰਹੀ ਸੀਗੀ, ਕਿਉਂਕਿ ਇੱਕ ਨਿਊ ਚੀਜ਼ ਆਪਣੇ ਘਰੇ ਆ ਚੁੱਕੀ ਹੈਗੀ ਆ। ਤੇ ਆਪਾਂ ਗੇਟ ਖੋਲ ਕੇ ਤੇ ਨਾਲੇ ਚੋਤਾ ਜੀ ਤੇਲ, ਤੇ ਇਹ ਆਪਾਂ ਬਣਾਈਆਂ ਹੈਗੀਆਂ ਜੀ ਹਾਈਡ੍ਰੋਲਿਕ ਡਿਸਕਾਂ। ਤੇ ਕਿੰਨੇ ਦੀਆਂ ਬਣੀਆਂ, ਕਿੱਥੋਂ ਬਣਾਈਆਂ, ਇਹਦੇ ਬਾਰੇ ਆਪਾਂ ਸਾਰੀ ਜਾਣਕਾਰੀ ਇਸੇ ਵਲੌਗ ਦੇ ਵਿੱਚ ਦੇਵਾਂਗੇ ਤੇ ਦੱਸਾਂਗੇ ਕਿੰਨੇ ਦੀਆਂ ਬਣੀਆਂ ਹੈਗੀਆਂ ਜੀ, ਤੇ ਤੁਹਾਨੂੰ ਕਿਵੇਂ ਦੀਆਂ ਲੱਗੀਆਂ ਜੀ, ਕਮੈਂਟ ਕਰਕੇ ਤੁਸੀਂ ਵੀ ਜ਼ਰੂਰ ਦੱਸਿਓ।
ਹੋਰ ਜੀ,
ਹੋਰ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ
ਸਾਰਿਆਂ ਨੂੰ ਮੁਬਾਰਕਾਂ ਤੁਹਾਨੂੰ ਵੀ। ਹੋਰ ਕਿਵੇਂ ਸੋਹਣਾ ਲੱਗ ਰਿਹਾ ਸੈੱਟ?
ਹਾਂਜੀ, ਬਹੁਤ ਸੋਹਣਾ ਜੀ।
ਸਪੈਸ਼ਲ ਆਪਣਾ ਲੋਗੋ ਲੱਗਿਆ ਪਿੱਛੇ, sandhu abohar wale।
ਹਾਂਜੀ, ਠੀਕ ਹੈ ਜੀ।
ਆ ਤੁਹਾਨੂੰ ਦਿਖਾਉਣੇ ਆ, ਬਾਈ ਗੋਲਡੀ ਨੇ ਲਾ ਕੇ ਦਿੱਤਾ, ਜਿਹੜੇ
ਪਰਮਾਤਮਾ ਸੁੱਖ ਰਵੇ ਰੱਖੇ ਤੇ ਸਵੰਡਣੀਆਂ ਰਹਿਣ, ਹਨਾ।
ਓਨਰ ਸਾਹਿਬ ਆ। ਤੇ ਬੜੇ ਚਿਰ ਦਾ ਸੀ ਮਨ ਦੇ ਵਿੱਚ ਵੀ ਇਹ ਲਵਾਂਗੇ ਆਪਾਂ, ਤੇ ਚਲੋ ਐਤਕੀ ਬਣ ਗਏ।
ਹਾਂਜੀ, ਕਿਉਂਕਿ ਉਹ ਜਿਹੜੀਆਂ ਪਹਿਲਾਂ ਆਪਣੀਆਂ ਤਵੀਆਂ ਸੀਗੀਆਂ ਉਹ ਕਾਫੀ ਪੁਰਾਣੀਆਂ ਨੇ, ਹਨਾ।
ਉਹ ਜੱਦੀ ਪੁਸ਼ਤੀ ਆ, ਨਾ ਹੀ ਆਪਾਂ ਵੇਚ ਸਕਦੇ ਸੀ ਤੇ ਨਾ ਹੀ ਉਹ ਜ਼ਿਆਦਾ ਕੰਮ ਦਿੰਦੀਆਂ ਸੀ ਹੁਣ।
ਹਾਂ ਹਾਂਜੀ, ਤੇ ਫਿਰ ਫਾਈਨਲੀ ਆਪਾਂ ਆਹ ਸੈੱਟ ਬਣਵਾ ਲਿਆ।
ਤੇ
ਤੇ ਸੰਧੂ ਸਾਹਿਬ, ਇੱਕ ਦੂਜੀ ਖੁਸ਼ੀ ਵੀ ਹੋਰ ਹੈਗੀ ਆਪਣੇ ਘਰੇ।
ਹਾਂ, ਉਹ ਵੀ ਮੈਨੂੰ ਪਤਾ ਲੱਗਿਆ ਸੀਗਾ ਫੋਨ ਤੋਂ, ਤਾਂ ਉਹ ਵੀ ਦਿਖਾ ਦਈਏ ਇਸ ਬਲੌਗ 'ਚ ਹੀ।
ਹਾਂਜੀ, ਇਸੇ ਵਲੌਗ ਦੇ ਵਿੱਚ ਹੀ ਦੂਜੀ ਖੁਸ਼ੀ ਵੀ ਤੁਹਾਡੇ ਨਾਲ ਜ਼ਾਹਰ ਕਰਦੇ ਹਾਂ।
ਚਲੋ
ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਬਹੁਤ ਸਾਰੀਆਂ ਵਿਸ਼ਿਜ਼ ਆਉਣਗੀਆਂ ਤੇ thank you so much ਜੀ। ਤੇ ਕਿੰਨਾ ਕਿੰਨਾ ਕੋਲੇ ਮਤਲਬ ਕਿ ਇਸ ਨਾਲ ਦਾ ਤਵੀਆਂ ਨਾਲ ਦਾ ਸੈੱਟ ਹੈਗਾ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੰਨੀਆਂ ਕਿ ਇਹ ਕਾਮਯਾਬ ਹੈਗੀ ਆ। ਤੇ ਹੁਣ ਆਪਾਂ ਦੂਜੀ ਖੁਸ਼ੀ ਕਰਦੇ ਹਾਂ ਸਾਂਝੀ।
ਦੂਜੀ ਦੋਸਤੋ ਗੈਸ ਕਰੋ ਦੂਜੀ ਖੁਸ਼ੀ ਕਿਹੜੀ ਹੋ ਸਕਦੀ ਹੈ।
ਹਾਂਜੀ
ਤੇ ਮੈਨੂੰ ਤਾਂ ਵੈਸੇ ਪਤਾ
ਹਾਂਜੀ, ਤੇ ਦੂਜੀ ਖੁਸ਼ੀ ਹੈ ਜੀ ਸਾਡੀ ਸਵੀਟੀ।
ਸਾਡੀ ਸਵੀਟੀ ਨੇ ਦੇਤੇ ਜੀ ਬੱਚੇ, ਆਹ ਦੇਖੋ ਤੁਸੀਂ। ਤੇ 8 ਸਾਲਾਂ 'ਚ ਪਹਿਲੀ ਵਾਰੀ ਹੋਇਆ ਵੀ ਇਹਨੇ ਬੱਚੇ, ਮਤਲਬ ਕਿ ਸਾਨੂੰ ਪਤਾ ਹੀ ਨਹੀਂ ਲੱਗਿਆ ਵੀ ਪ੍ਰੈਗਨੈਂਟ ਤਾਂ ਸੀਗੀ ਇਹ, ਪਰ ਸਾਨੂੰ ਪਤਾ ਨਹੀਂ ਲੱਗਿਆ।
ਹਾਂਜੀ ਹਾਂਜੀ, ਵੀ ਡਿਲੀਵਰੀ ਨਹੀਂ ਕਰਾਉਣੀ ਪਏਗੀ ਇਹਦੀ।
ਕੱਢ ਕੇ ਦਿਖਾਇਓ ਉਹ ਬਰਾਊਨ ਚੱਕਿਓ ਮੇਲ ਜਿਹੜਾ। ਆਹ ਦੇਖੋ ਦੋਸਤੋ, ਕਿੰਨਾ ਪਿਆਰਾ ਬੱਚਾ ਵਾ, ਉਹਨਾਂ ਦਾ ਆਪਾਂ ਘਰੇ ਹੀ ਰੱਖਾਂਗੇ।
ਸਹੀ ਆ, ਸੋਹਣਾ ਡਿਫਰੈਂਟ ਜਿਹਾ ਕਲਰਾਂ ਨਾਲ ਹਨਾ।
ਹਾਂ, ਤੇ ਦੋਸਤੋ ਤੁਹਾਨੂੰ ਕਿਵੇਂ ਦੇ ਲੱਗ ਰਹੇ ਆ ਫਰੈਂਚ ਬੁਲਡੌਗ ਬੱਚੇ, ਜ਼ਰੂਰ ਦੱਸਿਓ।
ਹਾਂਜੀ,
ਤੇ
ਇਹ ਹਜੇ ਇੱਕ ਦਿਨ ਦੇ ਹੀ ਆ।
ਬਲੈਕ ਕੱਢਿਓ, ਬਲੈਕ।
ਲੋ ਜੀ।
ਇੱਕ ਸਾਡਾ ਬੱਚਾ ਮਰ ਗਿਆ।
ਹਾਂਜੀ, 6 ਦਿੱਤੇ ਸੀਗੇ, 5 ਰਹਿ ਗਏ।
ਆਹ ਦੇਖੋ ਦੋਸਤੋ, ਇਹ ਆ ਫਰੈਂਚ ਬੁਲਡੌਗ, ਸਟਫੀ ਵਰਗੇ ਬਣਨਗੇ ਪਵਨ ਨਾ।
ਹਾਂਜੀ, ਇਹ ਵਾਈਟ ਨੇ।
ਹਾਂ, ਆਹ ਪਵਨ ਬੜਾ ਕਮਜ਼ੋਰ ਆ ਜਿਹਾ।
ਹਾਂਜੀ, ਇਹਦੇ ਨਾਲ ਦਾ ਹੀ ਇੱਕ ਵਾਈਟ ਸੀਗਾ, ਉਹ ਵੀ ਕਮਜ਼ੋਰ ਆ।
ਦੁੱਧ ਪੀਂਦਾ।
ਹਾਂਜੀ ਹਾਂਜੀ, ਦੁੱਧ ਤਾਂ ਪੀਂਦਾ ਵਧੀਆ। ਹਾਂ ਦੇਖੋ,
ਤੇ ਹੋਰ ਕੀ ਕਹਿਣਾ ਚਾਹੁੰਦੇ ਹੋ?
ਹੋਰ ਕਹਿਣਾ ਇਹ ਚਾਹੁੰਦੇ ਆ
ਵੀ ਕਣਕ ਸਾਡੀ ਥੋੜ੍ਹੀ ਜਿਹੀ ਰਹਿ ਗਈ, ਵੱਢੀ ਗਈ ਆ, ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਸਾਰੇ ਭੈਣ ਭਰਾਵਾਂ ਦੀ ਕਣਕ ਕੁਣਕ ਵੱਢੀ ਜਾਵੇ।
ਥੋੜ੍ਹੀ ਜਿਹੀ ਰਹਿ ਗਈ ਆ, ਪਰ ਬਹੁਤ ਮਤਲਬ ਕਿ ਦੁੱਖ ਹੁੰਦਾ ਵੀ ਕਈ ਥਾਵਾਂ ਦੇ ਹਨਾ ਵੀ ਬਹੁਤ ਨੁਕਸਾਨ ਵੀ ਹੋਏ ਹੈਗੇ ਆ ਫਸਲਾਂ ਦੇ, ਤੇ ਪਰਮਾਤਮਾ ਕੁਦਰਤ ਜਿਹੜੀ ਕਿ ਵਧੀਆ ਹੀ ਰਵੇ ਤਾਂ ਚੰਗੀ ਗੱਲ ਆ।
ਸਹੀ ਆ।
ਬਹੁਤ ਆਸਾਂ ਉਮੀਦਾਂ ਹੁੰਦੀਆਂ ਆਪਾਂ ਨੂੰ ਸਾਰਿਆਂ ਨੂੰ ਹੀ ਫਸਲਾਂ ਤੇ, ਤੇ ਵਾਹਿਗੁਰੂ ਸੁੱਖ ਰੱਖੇ।
ਤੇ ਹੋਰ ਤੁਹਾਡਾ ਬੁਟੀਕ ਕਿਵੇਂ ਚੱਲਦਾ?
ਬੁਟੀਕ ਆਪਣਾ ਵਧੀਆ ਚੱਲ ਰਿਹਾ ਜੀ, ਬਹੁਤ ਹੀ ਵਧੀਆ। ਵੈਸੇ ਤਾਂ ਆਪਣਾ ਜਿਵੇਂ ਘਰ ਤੋਂ ਹੀ ਚੱਲ ਰਿਹਾ ਸੀਗਾ, ਜਿਹੜਾ 7-8 ਮਹੀਨੇ ਹੋ ਗਏ ਆ, ਤੇ ਬਹੁਤ ਵਧੀਆ ਰਿਸਪੌਂਸ ਆਇਆ ਸੀ, ਤਾਂ ਹੀ ਆਪਾਂ ਇੰਨਾ ਜਿਹੜਾ ਕਿ ਤਾਮਝਾਮ ਕੀਤਾ, ਐਡੀ ਬਿਲਡਿੰਗ ਬਣਾਈ ਆ, ਇੰਨੇ ਪੈਸੇ ਲਾਏ ਆ, ਕਿਉਂਕਿ ਵਧੀਆ ਪਹਿਲਾਂ ਤੋਂ ਹੀ ਵਧੀਆ ਚੱਲ ਗਿਆ ਸੀਗਾ। ਤੇ ਹੁਣ ਵੀ 4-5 ਦਿਨ ਹੋਏ ਆ, ਬਹੁਤ ਵਧੀਆ ਰਿਸਪੌਂਸ ਆਨਲਾਈਨ ਬਹੁਤ ਵਧੀਆ ਮਿਲ ਰਿਹਾ ਹੈਗਾ। ਤੇ thank you ਜੀ, ਇੱਦਾਂ ਹੀ ਸਪੋਰਟ ਕਰਦੇ ਰਹੋ। ਤੇ ਸੰਧੂ ਸਾਹਿਬ ਤਾਂ ਗਏ ਥੱਕ, ਕਿਉਂਕਿ ਦੂਰ ਕਾਫੀ ਪੈ ਜਾਂਦਾ ਨਾ।
ਹਾਂ ਚਲੋ ਠੀਕ ਹੈ ਦੋਸਤੋ, ਧੰਨਵਾਦ ਤੁਹਾਡਾ।